ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਦੇ ਨਾਲ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਉਹ ਹੈਗੇ ਜੀ ਏਰੀਅਰ ਸੰਬੰਧੀ, ਠੀਕ ਹੈ ਜੀ। ਇੱਕ ਖੁਸ਼ਖਬਰੀ ਵਾਲੀ ਗੱਲ ਹੈ, ਕਿਰਪਾ ਕਰਕੇ ਵੀਡੀਓ ਨਾਲ ਬਣੇ ਰਹੋ। 5178 ਅਤੇ 4161 ਤੇ ਜਿੰਨੇ ਮਾਸਟਰ ਕੇਡਰ ਦੇ ਕੈਂਡੀਡੇਟਸ ਨੇ, ਉਹਨਾਂ ਸਾਰਿਆਂ ਲਈ ਖੁਸ਼ਖਬਰੀ ਵਾਲੀ ਗੱਲ ਹੈ, ਠੀਕ ਹੈ ਜੀ, ਕਿਉਂਕਿ ਉਹਨਾਂ ਦਾ ਜਿਹੜਾ ਏਰੀਅਰ ਹੈ ਉਹ ਅਪਰੂਵ ਹੋ ਚੁੱਕਿਆ ਹੈ, ਠੀਕ ਹੈ ਜੀ। ਪਰ ਜੇਕਰ ਕਈ ਜ਼ਿਲ੍ਹਿਆਂ ਦੇ ਵਿੱਚ ਜੇਕਰ ਉਹਨਾਂ ਨੂੰ ਹਜੇ ਏਰੀਅਰ ਉਹਨਾਂ ਦਾ ਨਹੀਂ ਮਿਲਿਆ, ਤਾਂ ਵਿਭਾਗ ਵੱਲੋਂ ਬਜਟ ਜਿਹੜਾ ਉਹ ਪੇਸ਼ ਕਰਨ ਸੰਬੰਧੀ ਸਪਸ਼ਟੀਕਰਨ ਮੰਗਿਆ ਗਿਆ। ਤਾਂ ਕੀ ਹੈ, ਬਾਕੀ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਉਂਕਿ ਇਸ ਤਰ੍ਹਾਂ ਦੇ ਹੋਰ ਵੀ ਕੇਸ ਸਾਹਮਣੇ ਆਉਂਦੇ ਰਹਿੰਦੇ, ਇਸ ਕਰਕੇ ਜਾਣਕਾਰੀ ਹੋਣਾ ਥੋੜ੍ਹਾ ਲਾਜ਼ਮੀ ਹੈ। ਸੋ ਬਣੇ ਰਹੋ। ਤਾਂ ਵਿਭਾਗ ਵੱਲੋਂ ਹੁਕਮ ਕੀਤੇ ਗਏ ਜੀ 5178 ਤੇ 4161 ਦੇ ਕੋਰਟ ਕੇਸਾਂ ਵਿੱਚ ਹੋਏ ਹੁਕਮਾਂ ਦੀ ਕੰਪਲਾਇੰਸ ਕਰਨ ਸੰਬੰਧੀ, ਠੀਕ ਹੈ ਜੀ। ਇਹਨਾਂ ਦਫ਼ਤਰਾਂ ਵੱਲੋਂ ਸੀਨੀਅਰ ਸੈਕੰਡਰੀ ਸਕੂਲਾਂ ਵਿੱਚ ਕੰਮ ਕਰ ਰਹੇ ਦਫ਼ਤਰੀ ਅਮਲੇ ਦੀ ਏਰੀਅਰ ਦੀਆਂ ਅਦਾਇਗੀਆਂ ਕੀਤੀਆਂ ਜਾਣੀਆਂ ਨੇ, ਕਿਉਂਕਿ ਅਜੇ ਏਰੀਅਰ ਜਿਹੜਾ ਉਹ ਕਰਮਚਾਰੀਆਂ ਨੂੰ ਦੇਣਾ, ਜਿਸ ਦੇ ਸੰਬੰਧ ਵਿੱਚ ਆਪ ਨੂੰ ਦਫ਼ਤਰਾਂ ਬਹੁਤ ਪੱਤਰ ਪ੍ਰਾਪਤ ਹੋਏ। ਇਸ ਲਈ ਕੋਰਟ ਕੇਸਾਂ ਵਿੱਚ ਹੁਕਮਾਂ ਦੇ ਅਨੁਸਾਰ ਏਰੀਅਰ ਦੀ ਅਦਾਇਗੀ ਕਰਨ ਲਈ ਸਪਸ਼ਟੀਕਰਨ ਜਿਹੜਾ ਉਹ ਮੰਗਿਆ ਗਿਆ। ਤਾਂ ਹੁਣ ਕੀ ਹੈ ਜੀ, 5178 ਅਤੇ 4161 ਦੇ ਕੋਰਟ ਕੇਸਾਂ ਦੀ ਅਦਾਇਗੀਆਂ ਕਰਨ ਲਈ ਵਿੱਤੀ ਸਾਲ 25-26 ਦੌਰਾਨ, ਠੀਕ ਹੈ ਜੀ, ਜਿਹੜੀ ਹੈਗੀ ਤਨਖਾਹਾਂ ਅਧੀਨ ਜੋ ਬਜਟ ਰਾਸ਼ੀ ਆਪ ਦੇ ਦਫ਼ਤਰਾਂ ਨੂੰ ਅਲਾਟ ਕੀਤੀ ਗਈ ਹੈ, ਕੀ ਉਹ ਰਾਸ਼ੀ ਜਿਹੜੇ ਕੋਰਟ ਕੇਸਾਂ ਦੇ ਅਕੋਰਡਿੰਗ ਸਹੀ ਹੈ, ਠੀਕ ਹੈ ਜੀ, ਵਾਜਿਬ ਹੈ? ਜੇਕਰ ਕੋਰਟ ਕੇਸਾਂ ਦੇ ਅਕੋਰਡਿੰਗ ਉਹ ਰਾਸ਼ੀ ਘੱਟ ਜਾਂਦੀ ਹੈ, ਠੀਕ ਹੈ ਜੀ, ਤਾਂ ਕੀ ਹੈ, ਜੇਕਰ ਅਲਾਟ ਕੀਤੀ ਗਈ ਰਾਸ਼ੀ ਇਹਨਾਂ ਵਿੱਚੋਂ ਕੋਰਟ ਕੇਸਾਂ ਦੀ ਅਦਾਇਗੀ ਅਨੁਸਾਰ ਘੱਟ ਰਹੀ ਹੈ, ਤਾਂ ਵਾਧੂ ਰਾਸ਼ੀ ਸੰਬੰਧੀ ਬਜਟ ਦੀ ਮੰਗ ਮੁਕੰਮਲ ਜਸਟੀਫਿਕੇਸ਼ਨ ਨਾਲ ਇਸ ਦਫ਼ਤਰ ਪਾਸ ਕਰ ਲਈ ਜਾਵੇ, ਠੀਕ ਹੈ ਜੀ। ਜੇਕਰ ਜਿਹੜਾ ਬਜਟ 5178 ਤੇ 4161 ਲਈ ਪੇਸ਼ ਕੀਤਾ ਗਿਆ, ਜੇਕਰ ਉਹ ਬਜਟ ਘੱਟ ਰਿਹਾ, ਕਿਉਂਕਿ ਆਪਾਂ ਵੀ ਦੇਖਿਆ ਜਿਹੜੇ 5178 ਦੇ ਕੈਂਡੀਡੇਟਸ ਨੇ, ਉਹਨਾਂ ਨੂੰ ਕਾਫੀ ਲੰਮਾ ਸਮਾਂ ਜਿਹੜਾ ਹੋ ਗਿਆ ਉਹ ਜੁਆਇਨ ਹੋਣਾ, ਤਾਂ ਉਹ ਤਾਂ ਜਿਹੜਾ ਏਰੀਅਰ ਉਹ ਕਾਫੀ ਵੱਡੀ ਮਾਤਰਾ ਦੇ ਵਿੱਚ ਬਣਦਾ, ਤਕਰੀਬਨ 10 ਤੋਂ 12 ਲੱਖ ਦੇ ਅੰਦਰ ਅੰਦਰ ਬਣਦਾ। ਅਤੇ ਇਸੇ ਤਰ੍ਹਾਂ ਹੀ ਜਿਹੜਾ 4161 ਹੈ, ਉਹਨਾਂ ਦਾ ਵੀ ਜਿਹੜਾ ਹੈਗਾ ਤਕਰੀਬਨ 2 ਤੋਂ ਡੇਢ ਦੋ ਮਹੀਨਿਆਂ ਦਾ ਜਿਹੜਾ ਬਜਟ ਹੈ, ਉਹ ਵੀ 4161 ਵਾਲਿਆਂ ਦਾ ਉਹ ਬਣਦਾ। ਸੋ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਉਹ ਰਾਸ਼ੀ ਜਾਰੀ ਹੋਣੀ ਹੈ। ਇਸੇ ਸੰਬੰਧ ਦੇ ਵਿੱਚ ਜਿਹੜੇ ਵਿਭਾਗ ਵੱਲੋਂ ਸਪਸ਼ਟੀਕਰਨ ਮੰਗਿਆ ਵੀ ਕਿੰਨੀ ਰਾਸ਼ੀ ਜਿਹੜੀ ਉਹ ਤੁਹਾਨੂੰ ਚਾਹੀਦੀ ਹੈ, ਜੇਕਰ ਘੱਟ ਰਹੀ ਹੈ ਤਾਂ ਉਹਦਾ ਬਕਾਇਦਾ ਜਸਟੀਫਿਕੇਸ਼ਨ ਜਿਹੜੀ ਉਹ ਦਿੱਤੀ ਜਾਵੇ। ਇਸ ਤੋਂ ਇਲਾਵਾ ਆਪ ਦੇ ਦਫ਼ਤਰਾਂ ਨੂੰ ਇਹ ਵੀ ਲਿਖਿਆ ਜਾਂਦਾ ਹੈ ਕਿ ਆਪ ਦੇ ਦਫ਼ਤਰਾਂ ਵੱਲੋਂ ਚਾਲੂ ਵਿੱਤੀ ਸਾਲ ਦੌਰਾਨ 5178 ਅਤੇ 4161 ਦੇ ਕੋਰਟ ਕੇਸਾਂ ਦੀ ਕੰਪਲਾਇੰਸ ਕਰਨ ਹਿੱਤ ਜਿੰਨੀ ਬਜਟ ਰਾਸ਼ੀ ਦੀ ਅਦਾਇਗੀ ਕੀਤੀ ਗਈ ਹੈ, ਇਸ ਸੰਬੰਧੀ ਰਿਪੋਰਟ ਇਸ ਦਫ਼ਤਰ ਹਾਰਡ ਕਾਪੀ ਦੇ ਰੂਪ ਵਿੱਚ ਜਿਹੜੀ ਉਹ ਜਮ੍ਹਾਂ ਕਰਵਾਉਣੀ ਜਾਣੀ ਹੈ, ਠੀਕ ਹੈ ਜੀ। ਸੋ ਜਿਹੜੇ 4161 ਤੇ 5178 ਦੇ ਕੈਂਡੀਡੇਟਸ ਨੇ, ਉਹਨਾਂ ਲਈ ਇੱਕ ਖੁਸ਼ਖਬਰੀ ਵਾਲੀ ਗੱਲ ਹੈ ਕਿ ਜਲਦੀ ਹੀ ਉਹਨਾਂ ਦੇ ਖਾਤਿਆਂ ਦੇ ਵਿੱਚ ਜਿਹੜਾ ਉਹ ਏਰੀਅਰ ਹੈ ਉਹ ਆਉਣ ਵਾਲਾ ਹੈ, ਠੀਕ ਹੈ ਜੀ।
ਸੋ ਇਸ ਸੂਰਤ ਵਿੱਚ ਜਿਹੜਾ ਹੈਗਾ ਵਾਧੂ ਬਜਟ ਉਹ ਕਰਾਉਣ ਲਈ ਸੋਧੇ ਬਜਟ ਅਨੁਮਾਨ ਦੌਰਾਨ ਵਿੱਤ ਵਿਭਾਗ ਪਾਸੋਂ ਆਰੰਭੀ ਜਾਏਗੀ। ਠੀਕ ਹੈ ਜੀ, ਜਦੋਂ ਹੀ ਉਹਨਾਂ ਨੂੰ ਇਹ ਸਾਰੀ ਜਾਣਕਾਰੀ ਪ੍ਰਾਪਤ ਹੁੰਦੀ ਹੈ, ਨਾਲ ਦੀ ਨਾਲ ਹੀ ਵਿਭਾਗ ਇਸ ਪ੍ਰਤੀ ਜਿਹੜੀ ਆਪਣੀ ਉਹ ਮੁਹਿੰਮ ਉਹ ਵਿੱਢ ਦੇਊਗਾ ਅਤੇ ਜਲਦੀ ਹੀ ਤਕਰੀਬਨ ਅਪ੍ਰੈਲ ਮਹੀਨੇ ਦੇ ਐਂਡ ਜਾਂ ਮਈ ਦੇ ਪਹਿਲੇ ਹਫ਼ਤੇ ਦੇ ਵਿੱਚ ਵੀ ਜਿਹੜਾ ਇਹ ਸਾਰਾ ਏਰੀਅਰ ਹੈ 5178 ਤੇ 4161 ਦੇ ਖਾਤਿਆਂ ਦੇ ਵਿੱਚ ਉਹ ਆ ਜਾਊਗਾ। ਸੋ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਸੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।